ਨੀਵਾਂ ਕਰ ਲੈ, ਨੀਵਾਂ ਮਾੜਾ ਜਿਹਾ। ਤੇਰਾ ਬੂਟਾ ਵੀ ਪੱਟਣਾ ਹੀ ਆਪਾਂ। ਚੱਕ ਦੇ ਰਾਜਕੁਮਾਰ। ਹਾਂ ਹਾਂ, ਇੱਕ ਦੂਜੇ ਪਾਸੇ ਮਾਰ। ਕਿਸਾਨ ਭਰਾਵੋ, ਜਿਹੜੇ ਖੇਤੋਂ ਅਸੀਂ ਕੇਲੇ ਤੋੜ ਕੇ ਲੈ ਕੇ ਆਏ ਸੀਗੇ ਆਪਦੇ ਬੂਟੇ ਤੋਂ ਹੀ, ਤੇ ਅੱਜ ਪੂਰੇ 36 ਘੰਟਿਆਂ ਬਾਅਦ ਕੇਲਿਆਂ ਨੂੰ ਦੁਬਾਰੇ ਚੈੱਕ ਕੀਤਾ, ਪੱਕ ਗਏ ਆ ਕੇਲੇ। ਕਿਵੇਂ ਪਕਾਏ ਗਏ ਆ, ਵੀਡੀਓ ਪੂਰੀ ਚੈੱਕ ਕਰਿਓ, ਕਿਉਂਕਿ ਤੁਹਾਡੇ ਖੇਤਾਂ ਦੇ ਵਿੱਚ ਵੀ ਜੇ ਕੇਲੇ ਦੇ ਬੂਟੇ ਲੱਗੇ ਹੋਏ ਆ ਤਾਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਘਰੇ ਹੀ ਪਕਾ ਸਕਦੇ ਹੋ ਤੇ ਖਾਣ ਯੋਗ ਬਣਾ ਸਕਦੇ ਹੋ। ਬਾਜ਼ਾਰੂ ਕੇਲਿਆਂ ਦੇ ਨਾਲੋਂ ਵੀ ਇਹ ਵੱਧ ਮਿੱਠੇ ਹੁੰਦੇ ਆ। ਕੱਚੇ ਕੇਲਿਆਂ ਦੀ ਸਬਜ਼ੀ ਵਧੀਆ ਬਣ ਜਾਂਦੀ ਹੈ ਤੇ ਪੱਕਿਆ ਹੋਇਆਂ ਨੂੰ ਤੁਸੀਂ ਖਾ ਸਕਦੇ ਹੋ। ਜੇਕਰ ਤੁਹਾਡੇ ਖੇਤ ਦੇ ਵਿੱਚ, ਘਰ ਦੇ ਵਿੱਚ, ਤੁਹਾਡੀ ਫੁੱਲਵਾੜੀ ਦੇ ਵਿੱਚ, ਤੁਹਾਡੀ ਸਬਜ਼ੀਆਂ ਦੀ ਵਾੜੀ ਦੇ ਵਿੱਚ ਕੋਈ ਕੇਲਿਆਂ ਦੇ ਬੂਟੇ ਲੱਗੇ ਹੋਏ ਆ ਤਾਂ ਉਹਨੂੰ ਪਕਾਉਣ ਦੇ ਤਿੰਨ ਤਰੀਕੇ ਆ, ਆਸਾਨ ਹੈਗੇ ਆ। ਇੱਕ ਕੈਮੀਕਲ ਵਾਲਾ ਜਿਹੜਾ ਅਖੀਰ 'ਚ ਆਪਾਂ ਡਿਸਕਸ ਕਰਾਂਗੇ। ਪਹਿਲੇ ਦੋ ਆ ਜਿਹੜੇ ਬਿਲਕੁਲ ਸਿੰਪਲ ਆ। ਇੱਕ ਤਾਂ ਬਿਲਕੁਲ ਹੀ ਸਿੰਪਲ ਆ, ਜਿਹੜੀ ਪਿਛਲੇ ਸਾਲ ਵੀ ਮੈंने ਵੀਡੀਓ ਪਾਈ ਸੀਗੀ ਕਿ ਜਦੋਂ ਕੇਲੇ ਦੇ ਬੂਟੇ ਦੇ ਉੱਪਰ ਫਲੀ ਆ ਜਾਵੇ ਤਾਂ ਲਗਭਗ 5 ਤੋਂ 6 ਦਰਜਨਾਂ ਲੱਗ ਜਾਣ, ਤਾਂ ਉਹਦਾ ਜਿਹੜਾ ਥੱਲੇ ਫੁੱਲ ਲਮਕ ਰਿਹਾ ਹੁੰਦਾ ਤਿੱਖਾ ਜਿਹਾ, ਉਹਨੂੰ ਤੁਸੀਂ ਵੱਢ ਦਿਆ ਕਰੋ। ਉਸ ਤੋਂ ਬਾਅਦ ਸਾਰੇ ਕੇਲੇ ਪੂਰਨ ਤੌਰ 'ਤੇ ਸਾਈਜ਼ ਲੈਣਗੇ, ਪੂਰਨ ਤੌਰ 'ਤੇ ਉਹਨਾਂ ਦੇ ਵਿੱਚ ਮਾਦਾ ਬਣੇਗਾ ਅਤੇ ਉਹ ਬੂਟੇ ਦੇ ਉੱਤੇ ਨਹੀਂ ਪੱਕਦੇ ਹੈਗੇ। ਪੂਰਨ ਹਰੇ ਰੰਗ ਦਾ ਉਹਨਾਂ ਦੇ ਉੱਤੇ ਰੰਗ ਬਣਿਆ ਰਹੇਗਾ। ਜਦੋਂ ਉਹਨਾਂ ਦੇ ਉੱਤੇ ਸਾਈਜ਼ ਪੂਰਾ ਮੁਕੰਮਲ ਬਣ ਜਾਵੇ, ਕਿਉਂਕਿ ਦੇਸੀ ਕੇਲੇ ਹੁੰਦੇ ਆ, ਉਹ ਜ਼ਿਆਦਾ ਲੰਬੇ ਨਹੀਂ ਹੁੰਦੇ। ਜਿਹੜੇ ਮਾਰਕੀਟ ਵਿੱਚ ਤੁਸੀਂ ਕੇਲੇ ਦੇਖਦੇ ਹੈਗੇ ਹੋ, ਇਹਨਾਂ ਦੀ ਕੱਚੀ ਤੜਾਈ ਕੀਤੀ ਜਾਂਦੀ ਹੈ ਅਤੇ ਕੈਲਸ਼ੀਅਮ ਕਾਰਬਾਈਡ ਦੇ ਨਾਲ ਇਹਨਾਂ ਨੂੰ ਪਕਾਇਆ ਜਾਂਦਾ ਹੈਗਾ। ਪਰ ਆਪਾਂ ਜਿਹੜਾ ਘਰ ਦੇ ਵਿੱਚ ਕੋਈ ਬੂਟਾ ਲਾਇਆ ਹੋਇਆ ਅਤੇ ਉਸ ਨੂੰ ਆਪਾਂ ਪਕਾਉਣਾ ਚਾਹੁੰਦੇ ਹੈਗੇ ਆ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਉਹ ਖੇਤ ਦੇ ਬੂਟੇ ਦੇ ਉੱਪਰ ਹੀ ਹਲਕਾ ਪੀਲਾ ਰੰਗ ਲੈ ਲਵੇ ਅਤੇ ਉਸ ਬੂਟੇ ਨੂੰ ਤੁਸੀਂ ਸਾਰੇ ਹੀ ਕੇਲਿਆਂ ਨੂੰ ਥੱਲੇ ਤੋੜ ਲਵੋ ਅਤੇ ਬੂਟੇ ਨੂੰ ਪੂਰਨ ਤੌਰ 'ਤੇ ਨਸ਼ਟ ਕਰ ਦਿਓ, ਕਿਉਂਕਿ ਉਸ ਤੋਂ ਬਾਅਦ ਉਸ 'ਤੇ ਨਹੀਂ ਫਲ ਆਉਣ ਵਾਲਾ। ਉਸ ਦੀਆਂ ਜੜ੍ਹਾਂ ਦੇ ਆਸੇ-ਪਾਸੇ ਉੱਗਣ ਵਾਲੇ ਬੂਟਿਆਂ 'ਤੇ ਦੁਬਾਰਾ ਸਹੀ ਸਮੇਂ 'ਤੇ ਫਲ ਆਵੇਗਾ। ਜਿਹੜੇ ਤੋੜੇ ਹੋਏ ਕੇਲੇ ਹੈਗੇ ਆ, ਉਹਨੂੰ ਦਰਜਨਾਂ ਦੇ ਰੂਪ ਵਿੱਚ ਤੁਸੀਂ ਵੱਖੋ ਵੱਖਰਾ ਕਰ ਲਓ। 15-15 ਕੇਲਿਆਂ ਦੀ ਜਾਂ 12-12 ਕੇਲਿਆਂ ਦੀ ਤੁਸੀਂ ਦਰਜਨ ਉਹਨੂੰ ਅਲੱਗ-ਅਲੱਗ ਕਰ ਲਓ। ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ ਪੂਰੀ ਤਰ੍ਹਾਂ ਤੋਂ। ਪਾਣੀ ਦੇ ਵਿੱਚ ਤੁਸੀਂ 15-20 ਮਿੰਟ ਡਿੱਪ ਕਰਕੇ ਰੱਖੋ, ਉਹਨੂੰ ਤੁਸੀਂ ਧੋ ਵੀ ਸਕਦੇ ਹੈਗੇ ਹੋ। ਉਹਨਾਂ ਨੂੰ ਪੂਰਨ ਤੌਰ 'ਤੇ ਸੁੱਕਣ ਤੋਂ ਬਾਅਦ ਤੁਸੀਂ ਅਖਬਾਰ ਦੇ ਨਾਲ ਮੁਕੰਮਲ ਢੱਕ ਦੇਣਾ ਹੈਗਾ। ਕਿਸੇ ਮੋਮ ਜਾਮੇ ਦੇ ਵਿੱਚ ਪਾ ਕੇ ਜਾਂ ਕਿਸੇ ਟੋਕਰੇ ਦੇ ਵਿੱਚ ਪੂਰਨ ਤੌਰ 'ਤੇ ਚਿਣ ਕੇ ਉੱਥੇ ਰੱਖਣਾ ਹੈਗਾ, ਜਿੱਥੇ ਹਵਾ ਦਾ ਸੰਚਾਲਨ ਨਹੀਂ ਹੁੰਦਾ, ਜਿਸ ਕਮਰੇ ਦੇ ਵਿੱਚ ਬਿਲਕੁਲ ਵੀ ਹਵਾ ਹਿਲਦੀ ਜੁਲਦੀ ਨਹੀਂ, ਕੋਈ ਇਸ ਤਰ੍ਹਾਂ ਦਾ ਬੁੱਲਾ ਨਹੀਂ ਜਾਂਦਾ ਹਵਾ ਦਾ। ਤਾਂ ਤੁਸੀਂ 48 ਘੰਟਿਆਂ ਵਿੱਚ ਦੇਖੋਗੇ ਕਿ ਉਹ ਕੇਲੇ ਪੂਰਨ ਤੌਰ 'ਤੇ ਪੀਲਾ ਰੰਗ ਲੈ ਲੈਂਦੇ ਆ, ਮਿਠਾਸ ਲੈ ਲੈਂਦੇ ਆ। ਤੁਸੀਂ ਉਹਨਾਂ ਨੂੰ ਵਰਤ ਸਕਦੇ ਹੋ, ਤੁਹਾਡੇ ਖਾਣ ਦੇ ਲਈ ਉਹ ਉਪਯੁਕਤ ਹੈਗੇ ਆ। ਹਾਂ, ਜੇਕਰ ਕੋਈ ਤੁਸੀਂ ਸਬਜ਼ੀ ਦੇ ਲਈ ਕੇਲਿਆਂ ਦੀ ਵਰਤੋਂ ਕਰਨਾ ਚਾਹੁੰਦੇ ਹੈਗੇ ਹੋ, ਤਾਂ ਉੱਪਰ ਜਿਹੜਾ ਬੂਟੇ ਦੇ ਉੱਪਰ ਹੀ ਤੁਸੀਂ ਦਰਜਨ ਬਾਏ ਦਰਜਨ ਤੋੜ ਸਕਦੇ ਹੋ ਅਤੇ ਹਲਕੇ ਪਲੱਤਣ ਦੇ ਵਿੱਚ ਆਏ ਹੋਏ ਕੇਲਿਆਂ ਨੂੰ ਤੁਸੀਂ, ਕਿਉਂਕਿ ਉਹਨਾਂ ਦੇ ਵਿੱਚ ਮਿਠਾਸ ਨਹੀਂ ਹੁੰਦੀ, ਉਹ ਫਿੱਕੇ ਹੁੰਦੇ ਆ, ਉਹਨਾਂ ਨੂੰ ਤੁਸੀਂ ਤੋੜ ਕੇ ਚੀਰ ਕੇ ਦਾਲ ਵੀ ਆਲੂਆਂ ਵਾਂਗ ਧਰ ਸਕਦੇ ਹੈਗੇ ਹੋ। ਉਹਨਾਂ ਦੀ ਦਾਲ ਵੀ ਕਾਫੀ ਜ਼ਿਆਦਾ ਪੌਸ਼ਟਿਕ ਅਤੇ ਕਾਫੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈਗੀ ਆ। ਜਿਹੜਾ ਦੂਸਰਾ ਤਰੀਕਾ ਹੈਗਾ ਕਿ ਅਗਰ ਤੁਹਾਡੇ ਕੇਲੇ ਥੋੜ੍ਹੇ ਜਿਹੇ ਹਰੇ ਰੰਗ ਦੇ ਹੈਗੇ ਆ ਅਤੇ ਤੁਹਾਡਾ ਜੀਅ ਕਰ ਰਿਹਾ ਹੈਗਾ ਕਿ ਅਸੀਂ ਇਹਨਾਂ ਨੂੰ ਹੁਣ ਪਕਾ ਲਈਏ, ਪਰ ਕਿਸੇ ਕੈਮੀਕਲ ਦੀ ਵਰਤੋਂ ਨਹੀਂ ਕਰਨੀ। ਜਿਹੜਾ ਕੈਮੀਕਲ ਸੋਡੀਅਮ ਕਲੋਰਾਈਡ, ਲੂਣ, ਤੁਸੀਂ ਚਿੱਟਾ ਲੂਣ ਆਪਦੀਆਂ ਸਬਜ਼ੀਆਂ ਦੇ ਵਿੱਚ ਵਰਤਦੇ ਹੋ, ਫਰੂਟ ਸਲਾਦ ਦੇ ਉੱਪਰ ਛਿੜਕਦੇ ਹੈਗੇ ਹੋ, ਉਹੀ ਲੂਣ ਤੁਸੀਂ ਯੂਜ਼ ਕਰ ਲੈਣਾ ਹੈਗਾ। ਤੁਸੀਂ ਪੂਰਨ ਤੌਰ 'ਤੇ ਕੇਲਿਆਂ ਨੂੰ ਥੱਲੇ ਉਤਾਰ ਕੇ ਦਰਜਨਾਂ ਦੇ ਰੂਪ ਵਿੱਚ ਵੱਖੋ ਵੱਖਰਾ ਕਰ ਲੈਣਾ, ਸਾਫ਼ ਕਰ ਲੈਣਾ ਹੈਗਾ ਅਤੇ ਹਲਕਾ ਸੁੱਕਣ ਤੋਂ ਬਾਅਦ ਉਸ ਦੇ ਉੱਪਰ ਤੁਸੀਂ ਇੱਕ 200 ml ਪਾਣੀ ਲੈਣਾ ਹੈਗਾ, ਉਹਦੇ ਵਿੱਚ 50 ਗ੍ਰਾਮ ਤੁਸੀਂ ਲੂਣ ਘੋਲਣਾ ਹੈਗਾ ਅਤੇ ਉਹਦੇ ਛਿੱਟੇ ਮਾਰ ਦੇਣੇ ਆ ਸਾਰੇ ਹੀ ਕੇਲਿਆਂ ਦੀਆਂ ਸਾਰੀਆਂ ਸਾਈਡਾਂ ਦੇ ਉੱਪਰ। ਦੁਬਾਰਾ ਤੋਂ ਫਿਰ ਤੁਸੀਂ ਉਸ ਨੂੰ ਪੋਲੀਥੀਨ ਜਾਂ ਕਿਸੇ ਟੋਕਰੇ ਦੇ ਵਿੱਚ ਪੂਰਨ ਤੌਰ 'ਤੇ ਬੰਦ ਕਰਕੇ ਹਵਾ ਤੋਂ ਉਸ ਦਾ ਸੰਪਰਕ ਤੋੜ ਕੇ ਇੱਕ ਸ਼ਾਂਤ ਜਗ੍ਹਾ ਵਿੱਚ ਰੱਖ ਸਕਦੇ ਹੋ। ਉਹ ਵੀ ਤੁਸੀਂ 36 ਤੋਂ 48 ਘੰਟਿਆਂ ਦੇ ਵਿੱਚ ਕੇਲਿਆਂ ਦਾ ਰੰਗ ਆ ਜਿਹੜਾ ਉਹ ਪੀਲੇ ਰੰਗ ਦਾ ਹੋ ਜਾਊਗਾ ਅਤੇ ਕੇਲੇ ਜਿਹੜੇ ਮਠਾਸੀ ਹੋ ਜਾਣਗੇ, ਤੁਸੀਂ ਵਰਤ ਸਕਦੇ ਹੋ। ਜਾਂ ਫਿਰ ਜਿਹੜਾ ਆਮ ਇੰਡਸਟਰੀਅਲ ਤਰੀਕਾ ਹੈਗਾ ਕਿ ਕੱਚੇ ਕੇਲੇ ਉਤਾਰੇ ਜਾਂਦੇ ਆ ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਹੈਗੇ ਆ, ਤੁਸੀਂ ਉਹਨਾਂ ਨੂੰ ਲਗਭਗ 5-6 ਕੇਲੇ ਵੀ ਇੱਕ ਆਦਮੀ ਆਰਾਮ ਦੇ ਨਾਲ ਖਾ ਸਕਦਾ, ਪਰ ਜਿਹੜੇ ਘਰ ਦੇ ਵਿੱਚ ਦੇਸੀ ਕੇਲੇ ਹੁੰਦੇ ਆ ਇਹਨਾਂ ਨੂੰ ਸਹੀ ਕੁਦਰਤੀ ਤਰੀਕੇ ਨਾਲ ਪਕਾਇਆ ਜਾਂਦਾ ਜਦੋਂ, ਤਾਂ ਇਹਨਾਂ ਦੀ ਵਰਤੋਂ ਆ ਜਿਹੜੀ ਤੁਸੀਂ 2 ਤੋਂ 3 ਕੇਲੇ ਹੀ ਖਾ ਸਕਦੇ ਹੋ, ਇਹ ਤੋਂ ਵੱਧ ਨਹੀਂ ਖਾਇਆ ਜਾਂਦਾ, ਕਿਉਂਕਿ ਇੱਕ ਤਾਂ ਮਿਠਾਸੀ ਬਹੁਤ ਜ਼ਿਆਦਾ ਹੁੰਦੀ ਆ ਅਤੇ ਇੱਕ ਇਹਨਾਂ ਵਿੱਚ ਮਾਦਾ ਬਹੁਤ ਜ਼ਿਆਦਾ ਹੁੰਦਾ ਹੈਗਾ। ਕੈਮੀਕਲ ਤਰੀਕੇ ਨਾਲ ਪਕਾਉਣ ਦੇ ਲਈ ਤੁਸੀਂ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਕਰ ਸਕਦੇ ਹੋ। ਲਗਭਗ 4 ਤੋਂ 5 ਦਰਜਨਾਂ ਅਤੇ 20 ਗ੍ਰਾਮ ਕੈਲਸ਼ੀਅਮ ਕਾਰਬਾਈਡ ਵੱਖੋ ਵੱਖਰੇ ਤੁਸੀਂ ਅਖਬਾਰ ਦੇ ਟੋਟਿਆਂ ਵਿੱਚ ਉਸ ਨੂੰ ਤੋੜ ਕੇ ਰੱਖ ਦੇਵੋ ਅਤੇ ਉਸ ਨੂੰ ਵੀ ਤੁਹਾਨੂੰ ਉਸੇ ਹੀ ਜਗ੍ਹਾ ਦੇ ਵਿੱਚ ਰੱਖਣਾ ਪਵੇਗਾ ਜਿੱਥੇ ਕਿ ਹਵਾ ਦਾ ਸੰਪਰਕ ਟੁੱਟ ਜਾਵੇ। ਉਹਨੂੰ ਕਿਸੇ ਪੋਲੀਥੀਨ ਵਿੱਚ ਵੀ ਬੰਦ ਕੀਤਾ ਜਾ ਸਕਦਾ ਹੈਗਾ, ਉਸ ਨੂੰ ਕਿਸੇ ਟੋਕਰੇ ਦੇ ਵਿੱਚ ਰੱਖ ਕੇ ਵੀ ਤੁਸੀਂ ਅਖਬਾਰ ਦੇ ਵਿੱਚ ਉਹ ਕੈਲਸ਼ੀਅਮ ਕਾਰਬਾਈਡ ਦੀਆਂ ਡਲੀਆਂ ਨੂੰ ਰੱਖ ਸਕਦੇ ਹੋ ਅਤੇ ਉਹਦੇ ਨਾਲ ਇਥਾਈਲੀਨ ਗੈਸ ਦੀ ਪ੍ਰੋਡਕਸ਼ਨ ਹੁੰਦੀ ਹੈ, ਜਾਂ ਗੰਢਿਆਂ ਦੇ ਫੋਲਕ ਦੇ ਨਾਲ ਵੀ ਇਥਾਈਲੀਨ ਪ੍ਰੋਡਕਸ਼ਨ ਹੋ ਸਕਦੀ ਹੈਗੀ ਹੈ। ਟਮਾਟਰਾਂ ਨੂੰ ਚੀਰ ਕੇ ਵੀ ਸਾਈਡ 'ਤੇ ਰੱਖ ਸਕਦੇ ਹੋ, ਉਹਨਾਂ ਦੇ ਨਾਲ ਵੀ ਇਥਾਈਲੀਨ ਪ੍ਰੋਡਕਸ਼ਨ ਹੋ ਸਕਦੀ ਹੈਗੀ ਆ। ਤਾਂ ਕੇਲਿਆਂ ਦੇ ਵਿੱਚ ਪਕਾਵ ਹੋਣਾ ਸ਼ੁਰੂ ਹੋ ਜਾਏਗਾ, ਉਹੀ 36 ਤੋਂ 48 ਘੰਟਿਆਂ ਦੇ ਵਿੱਚ ਪੂਰਨ ਤੌਰ 'ਤੇ ਪੀਲਾ ਰੰਗ ਆ ਜਾਵੇਗਾ ਅਤੇ ਮਿਠਾਸ ਆ ਜਾਵੇਗੀ। ਉਸ ਤੋਂ ਬਾਅਦ ਕੇਲਿਆਂ ਨੂੰ ਤੁਸੀਂ ਪੂਰਨ ਤੌਰ 'ਤੇ ਧੋ ਕੇ ਠੰਡੇ ਕਰਕੇ ਆਮ ਤੁਸੀਂ ਵਰਤੋਂ ਦੇ ਲਈ ਖਾ ਸਕਦੇ ਹੈਗੇ ਹੋ। ਇੰਨੀ ਕੁ ਜਾਣਕਾਰੀ ਲਈ ਹੋਰ ਕਿਸਾਨ ਵੀਰਾਂ ਦੇ ਨਾਲ ਵੀ ਇਸ ਵੀਡੀਓ ਨੂੰ ਸਾਂਝਾ ਕਰਿਓ। ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਬਣੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਖੇਤੀ ਨਾਲ ਜੁੜੀਆਂ ਹੋਈਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਬਹੁਤ ਧੰਨਵਾਦ।